ਚੈਨਲ The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬਟਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਭਾਜਪਾ ਦੇ ਮਹਿਲਾ ਮੋਰਚੇ ਦੇ ਪੰਜਾਬ ਪ੍ਰਧਾਨ ਜੈ ਇੰਦਰ ਕੌਰ ਬਟਾਲਾ ਭਾਜਪਾ ਦਫ਼ਤਰ ਪਹੁੰਚੇ, ਜਿੱਥੇ ਉਹਨਾਂ ਵੱਲੋਂ ਮਹਿਲਾ ਮੋਰਚਾ ਦੀਆਂ ਮਹਿਲਾਵਾਂ ਨਾਲ ਇੱਕ ਖਾਸ ਮੀਟਿੰਗ ਕੀਤੀ ਗਈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਦੌਰਾਨ ਉਹਨਾਂ ਨੇ ਕਿਹਾ ਕਿ ਅੱਜ ਉਹ ਬਟਾਲਾ ਪਹੁੰਚੇ ਹਨ। ਮਹਿਲਾ ਮੋਰਚਾ ਦੀਆਂ ਸਾਰੀਆਂ ਮੈਂਬਰਾਂ ਅਤੇ ਆਗੂਆਂ ਨਾਲ ਉਹਨਾਂ ਦੀ ਗੱਲਬਾਤ ਹੋਈ ਹੈ। ਉਹਨਾਂ ਕਿਹਾ ਕਿ ਬਟਾਲਾ ਵਿੱਚ ਮਹਿਲਾ ਮੋਰਚਾ ਵਧੀਆ ਕੰਮ ਕਰ ਰਹੀ ਹੈ ਅਤੇ ਜਿਹੜੇ ਕੰਮ ਕੀਤੇ ਗਏ ਹਨ ਅਤੇ ਆਉਣ ਵਾਲੇ ਕੰਮਾਂ ਤੇ ਵਿਚਾਰ ਚਰਚਾ ਕੀਤੀ ਗਈ ਹੈ। ਇਸ ਮੌਕੇ ਉਹਨਾਂ ਕਿਹਾ ਕਿ 2027 ਵਿਧਾਨ ਸਭਾ ਚੋਣਾਂ ਵਿੱਚ ਮਹਿਲਾ ਮੋਰਚਾ ਅਹਿਮ ਰੋਲ ਅਦਾ ਕਰੇਗਾ। ਇਸ ਮੌਕੇ ਜਦੋਂ ਅੰਬਿਕਾ ਖੰਨਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਅੱਜ ਇੱਕ ਮੀਟਿੰਗ ਹੋਈ ਹੈ, ਜਿਸ ਵਿੱਚ ਪੰਜਾਬ ਮਹਿਲਾ ਮੋਰਚਾ ਪ੍ਰਧਾਨ ਜੈ ਇੰਦਰ ਕੌਰ ਪਹੁੰਚੇ ਹਨ। ਉਹਨਾਂ ਨਾਲ ਗੱਲਬਾਤ ਹੋਈ ਹੈ। ਉਹਨਾਂ ਨੇ ਵੀ 2027 ਵਿਧਾਨ ਸਭਾ ਚੋਣਾਂ ਨੂੰ ਲੈ ਕੇ ਕਿਹਾ ਕਿ ਮਹਿਲਾ ਮੋਰਚਾ ਚੰਗਾ ਕੰਮ ਕਰੇਗੀ। ਕੁਝ ਲਾਈਵ ਤਸਵੀਰਾਂ ਤੁਹਾਡਾ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਬਟਾਲਾ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਅੱਜ ਮੈਂ ਬਟਾਲਾ ਦੀ ਯੂਨਿਟ ਨੂੰ ਮਿਲਣ ਆਈ ਹਾਂ ਆਪਣੀ ਮਹਿਲਾ ਮੋਰਚਾ ਦੀ, ਔਰ ਅਸੀਂ ਗੱਲਬਾਤ ਕੀਤੀ ਹੈ ਕਿੰਨੇ ਐਕਟਿਵ ਰਹੇ ਨੇ ਸਾਡੇ ਯੂਨਿਟ, ਕਿੰਨੇ ਕਿੰਨੇ ਕੰਮ ਹੋਏ ਨੇ ਕੁਝ ਜਿਹੜੇ ਸਾਲ ਨਿਕਲਿਆ ਹੈਗਾ, ਔਰ ਅੱਗੇ ਕੀ ਵਿਚਾਰ ਨੇ, ਕੀ ਆਪਾਂ ਨੇ ਕਰਨਾ ਹੈਗਾ ਮਹਿਲਾ ਮੋਰਚਾ ਵੱਲੋਂ। ਔਰ ਅੱਜ ਇਹਨਾਂ ਨੂੰ ਮੈਂ ਲੈਂਡ ਪੂਲਿੰਗ ਦਾ ਵੀ ਸਮਝਾਇਆ ਹੈਗਾ ਕਿ ਇਹ ਬੜੀ ਗਲਤ ਪਾਲਿਸੀ ਹੈਗੀ ਹੈ ਔਰ ਆਪਣੇ ਕਿਸਾਨ ਭਰਾਵਾਂ ਨੂੰ ਜਾ ਕੇ ਦੱਸਣ ਔਰ ਇਹਦੀ ਸਥਿਤੀ ਕੀ ਹੈ।
ਮਹਿਲਾ ਇੱਕ ਸ਼ਕਤੀ ਮੰਨੀ ਗਈ ਹੈ, ਜਿਸ ਤੋਂ ਬਿਨਾਂ ਦੁਨੀਆ ਵੀ ਨਹੀਂ ਚੱਲਦੀ, ਘਰ ਵੀ ਨਹੀਂ ਚੱਲਦੇ, ਦੇਸ਼ ਵੀ ਨਹੀਂ ਚੱਲਦਾ। ਕਿਸ ਤਰ੍ਹਾਂ ਦਾ ਸਹਿਯੋਗ ਤੁਹਾਨੂੰ ਬਟਾਲਾ ਦੀਆਂ ਮਹਿਲਾਵਾਂ ਦਾ ਰਿਹਾ ਬੀਜੇਪੀ ਵਾਲਿਆਂ ਦਾ?
ਬੜਾ ਅੱਛਾ ਕੰਮ ਕੀਤਾ ਹੈ ਸਾਡੀ ਭੈਣਾਂ ਨੇ, ਔਰ ਇਹ ਤਾਂ ਜ਼ਿੰਦਗੀ ਦਾ ਅਸੂਲ ਹੈ, ਭੈਣਾਂ ਘਰ 'ਚ ਵੀ ਕੰਮ ਕਰਦੇ ਹੈ, ਬਾਹਰ ਵੀ ਕਰਦੀ ਹੈ, ਬੱਚਿਆਂ ਨੂੰ ਵੀ ਸਾਂਭਦੀਆਂ ਨੇ, ਔਰ ਤਾਂ ਹੀ ਤਾਂ ਸਾਨੂੰ ਮਹਿਲਾ ਸ਼ਕਤੀ ਕਿਹਾ ਜਾਂਦਾ ਹੈ।
2027 ਵਿਧਾਨ ਸਭਾ ਚੋਣਾਂ ਆ ਰਹੀਆਂ, ਸਾਰੀਆਂ ਪਾਰਟੀਆਂ ਤਿਆਰੀਆਂ ਕਰ ਰਹੀਆਂ, ਉਹਨੂੰ ਲੈ ਕੇ ਵਿਚਾਰ ਚਰਚਾ ਹੋਈ?
ਸਾਰਾ ਬਿਲਕੁਲ, ਮੈਂ ਇਹਨਾਂ ਨੂੰ ਉਹੀ ਕਹਿ ਕੇ ਹਟੀ ਹੈ ਕਿ ਮੈਂਬਰ ਜੋੜੋ, ਆਪਣੇ ਕੋਲ ਸਾਲ ਬਚਿਆ ਹੈਗਾ, ਔਰ ਜੈਸੇ ਪੰਜਾਬ ਦੀ ਸਥਿਤੀ ਹੈਗੀ ਹੈ, ਇੰਨੀ ਬੁਰੀ ਹੈਗੀ ਹੈ, ਆਪਾਂ ਨੇ ਸੁਧਾਰ ਲਿਆਉਣਾ ਹੈਗਾ।
ਲਾਸਟ ਸਵਾਲ, ਔਰਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ, ਸਮੁੱਚੇ ਦੇਸ਼ ਦੀਆਂ ਔਰਤਾਂ ਜਾਂ ਪੰਜਾਬ ਦੀਆਂ ਔਰਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਂ ਸਾਰੇ ਆਪਣੇ ਪੰਜਾਬ ਦੀ ਔਰ ਲੇਡੀਜ਼ ਨੂੰ ਇਹ ਮੈਸੇਜ ਦਿੰਦੀ ਹੈ ਕਿ ਦੇਖੋ, ਤਕੜੇ ਰਹੋ ਔਰ ਆਪਾਂ ਨੇ ਪੰਜਾਬ ਨੂੰ ਬਚਾਉਣਾ ਹੈ, ਔਰ ਉਹਦੇ ਵਿੱਚ ਸਭ ਤੋਂ ਵੱਡਾ ਹੱਥ ਹੋਏਗਾ ਸਾਡੀਆਂ ਭੈਣਾਂ ਦਾ। ਜੇ ਜਦੋਂ ਡਿਸਾਈਡ ਹੋਏਗਾ ਸਾਡੇ ਆਫਿਸ ਪ੍ਰਧਾਨ ਜੀ ਤੋਂ, ਉਸ ਤਰ੍ਹਾਂ ਹੋਏਗਾ।
ਸਾਡੀ ਬਹੁਤ ਖੁਸ਼ ਕਿਸਮਤੀ ਹੈ, ਬਟਾਲਾ 'ਚ ਉਹਨਾਂ ਦਾ ਪ੍ਰਵਾਸ ਸੀ। ਪ੍ਰਵਾਸ ਹੁੰਦਾ ਹੈ, ਜਿਹੜੀ ਜਨਰਲ ਰੈਗੂਲਰ ਮੀਟਿੰਗਸ ਹੁੰਦੀ ਹੈ, ਇਹਦਾ ਕੋਈ ਖਾਸ ਏਜੰਡਾ ਨਹੀਂ ਹੁੰਦਾ। ਇਹ ਸਾਡਾ ਯੂਨਿਟ ਨੂੰ ਇੱਕ ਸੁਭਾਗ ਹੁੰਦਾ ਹੈ ਕਿ ਆਪਣੀ ਸਟੇਟ ਪ੍ਰੈਜ਼ੀਡੈਂਟ ਨੂੰ ਮਿਲੀਏ ਔਰ ਅੱਜ ਸਾਡਾ ਸਾਰਾ ਬਟਾਲਾ ਯੂਨਿਟ ਇੱਥੇ ਆਇਆ ਔਰ ਸਾਨੂੰ ਮਿਲ ਕੇ ਵੀ ਬਹੁਤ ਖੁਸ਼ੀ ਹੋਈ ਹੈ। ਮੈਂ ਤਾਂ ਰੂਟੀਨ 'ਚ ਚਲੋ ਐਜ਼ ਅ ਜਨਰਲ ਸੈਕਟਰੀ ਇਹਨਾਂ ਨੂੰ ਮਿਲਦੀ ਰਹਿੰਦੀ ਹਾਂ, ਪਰ ਆਮ ਜਿਹੜੀ ਬਟਾਲੇ ਦੀ ਔਰਤਾਂ ਨੇ, ਜਿਹੜੀ ਉਹਨਾਂ ਦੇ ਕਣ ਕਣ ਵਿੱਚ ਉਹਨਾਂ ਲਈ ਕੰਮ ਕਰ ਰਹੀਆਂ ਨੇ, ਉਹਨਾਂ ਵਾਸਤੇ ਅੱਜ ਬਹੁਤ ਖੁਸ਼ੀ ਦਾ ਦਿਨ ਹੈ।
27 ਦੀਆਂ ਵਿਧਾਨ ਸਭਾ ਚੋਣਾਂ ਆ ਰਹੀਆਂ, ਤਿਆਰੀਆਂ ਸਾਰੀਆਂ ਪਾਰਟੀਆਂ ਕਰ ਰਹੀਆਂ, ਮਹਿਲਾ ਵਿੰਗ ਦੀ ਕਿਸ ਤਰ੍ਹਾਂ ਤਿਆਰੀ ਹੋਈ?
ਜੀ। ਮਹਿਲਾ ਵਿੰਗ ਸਾਡੇ ਕੋਲ ਬਹੁਤ ਇੱਕ ਹਿੰਮਤ ਵਾਲੀ ਪ੍ਰਧਾਨ ਆ ਔਰ ਜੋ ਸਾਨੂੰ ਲੱਗਦਾ ਕਿ ਸਾਨੂੰ ਬਹੁਤ ਅੱਛੇ ਸਥਾਨ ਦਿਵਾਏਗੀ 2027 ਦੀ ਇਲੈਕਸ਼ਨ 'ਚ, ਸਾਡੇ ਵਾਸਤੇ ਬਹੁਤ ਫਾਈਟ ਕਰੇਗੀ ਔਰ ਮਹਿਲਾਵਾਂ ਨੂੰ ਉਹਨਾਂ ਦਾ ਬਣਦਾ 33% ਨਿਆਂ ਜ਼ਰੂਰ ਮਿਲੇਗਾ।